ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਛੋਟੀਆਂ ਭੈਣਾਂ, ਬੜੇ ਵੀਰ, ਸਾਰਿਆਂ ਨੂੰ, ਮੇਰੀਆਂ ਮਾਤਾਵਾਂ, ਬਾਪੂ, ਬੱਚੇ ਜੋ ਵੀ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਸਾਰਿਆਂ ਨੂੰ ਹਰ ਇੱਕ ਕਿਸੇ ਦੀ ਮਦਦ ਕਰਨੀ ਜ਼ਰੂਰੀ, ਬਹੁਤ ਜ਼ਰੂਰੀ ਆ, ਕਰਨੀ ਚਾਹੀਦੀ ਆ। ਸਿੱਖਾਂ ਨੂੰ ਸਿੱਖਾਂ ਦੀ ਮਦਦ ਸਭ ਤੋਂ ਪਹਿਲਾਂ ਕਰਨੀ ਚਾਹੀਦੀ ਆ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਆ, ਪਰ ਸਿੱਖਾਂ ਦੇ ਲਈ ਕੋਈ ਕਿਤੇ ਨਹੀਂ ਪਹੁੰਚਦਾ। ਇਸ ਲਈ ਮੇਰੀ ਵੀ ਮਦਦ ਕਰ ਦਿਓ ਇੱਕ ਸਬਸਕ੍ਰਾਈਬ ਕਰਕੇ, ਫ੍ਰੀ ਆ ਬਿਲਕੁਲ ਤੁਹਾਡਾ ਫ੍ਰੀ। ਅਤੇ ਆਪਾਂ ਅੱਜ ਗੱਲ ਕਰਾਂਗੇ ਵੀ ਸਾਨੂੰ ਕਦੇ ਅਕਾਲੀ ਬਣ ਜਾਂਦੇ ਨੇ, ਕਦੇ ਉਹੀ ਹੁਣ ਅਕਾਲੀ ਪਾਰਟੀ ਦਾ ਡਰਾਮਾ ਚੱਲ ਰਿਹਾ ਵਾ। ਇਹ ਅਕਾਲੀ ਉਹੀ ਨੇ ਨਾ, ਬਲਟੋਹਾ, ਰਖੜਾ ਰੁਖੜਾ ਜੋ ਵੀ ਸੀਗੇ ਜਿਹੜੇ ਪਹਿਲਾਂ ਪਿਛਲੇ ਅਕਾਲੀ 'ਚ ਸੀ, ਦਲ 'ਚ ਸੀ, ਹੁਣ ਉਹੀ ਅਕਾਲੀ ਦਲ ਇਹ 'ਚ ਆ ਗਏ। ਮੈਨੂੰ ਬਹੁਤਾ ਤਾਂ ਇਹਨਾਂ ਦੇ ਇਤਿਹਾਸ ਬਾਰੇ ਪਤਾ ਨਹੀਂ, ਪਰ ਮੈਨੂੰ ਇੰਨਾ ਕੁ ਪਤਾ ਵਾ ਵੀ ਉਹੀ ਕੁਛ ਚੱਲ ਰਿਹਾ। ਇਹ ਬੇਵਕੂਫ ਬਣਾ ਰਹੇ ਨੇ ਯਾਰ ਆਮ ਲੋਕਾਂ ਨੂੰ। ਚਾਹੇ ਇਹਨਾਂ ਨੇ ਚਲੋ ਬਣਾ ਲਈ ਪਾਰਟੀ, ਮੰਨ ਲਿਆ ਵੀ ਚਲੋ ਉਦੋਂ ਉਹਨਾਂ ਦੇ ਬਾਦਲਾਂ ਦੇ ਅੰਡਰ ਸੀ, ਇਹ ਕਹਿੰਦੇ ਵੀ ਹੱਕ ਕੋਈ ਉਹਨਾਂ ਨੇ ਕਰ ਨਹੀਂ ਦਿੱਤਾ, ਠੀਕ ਆ। ਵੀ ਸੁਖਬੀਰ ਐਡਾ ਬੜਾ ਤਾਕਤ ਹੋ ਬਣ ਚੁੱਕਿਆ ਵਾ ਸਿੱਖਾਂ ਦੇ ਮੂਹਰੇ ਵੀ ਉਹਨੂੰ ਆਪਾਂ ਬਦਲ ਨਹੀਂ ਸਕਦੇ। ਕਿਉਂ ਨਹੀਂ ਬਦਲਿਆ ਜਾ ਸਕਦਾ, ਮੈਨੂੰ ਸਮਝ ਨਹੀਂ ਲੱਗਦੀ। ਚਲੋ ਛੱਡੋ ਉਹ ਵੀ ਗੱਲ। ਇਹਨਾਂ ਨੇ ਕੋਈ ਰੱਖਿਆ ਵੀ ਆਪਾਂ ਕੋਈ ਇਹਨਾਂ ਨੇ ਕੰਮ ਦਿੱਤਾ, ਕੋਈ ਵਿਸ਼ਾ ਰੱਖਿਆ ਵੀ ਹਾਂ ਭਾਈ ਆਪਾਂ ਆਹ ਵਿਸ਼ੇ ਦੇ ਥਰੂ ਇਸ ਤਰ੍ਹਾਂ ਗਾਹਾਂ ਚੱਲਣਾ ਵਾ, ਕੋਈ ਹੈ? ਕੁਛ ਨਹੀਂ। ਕਰਨਾ ਕਰਾਉਣਾ ਕੀ ਆ ਵੀ ਉਹ ਪਤਾ ਤਾਂ ਲੱਗੇ ਵੀ ਪਾਰਟੀ ਦਾ ਭਾਈ ਆਹ ਉਹ ਆ, ਇਹ ਕੀ ਵੋਟਾਂ ਜਿੱਤ ਲਓ, ਅਸੀਂ ਮੁੱਖ ਮੰਤਰੀ ਅਸੀਂ ਉਹਨੂੰ ਬਣਾ ਦਾਂਗੇ, ਫਲਾਨਾ ਕਰ ਦਾਂਗੇ, ਅਸੀਂ ਐਕਣ ਕਰ ਲਾਂਗੇ, ਉੱਕਣ ਕਰ ਲਾਂਗੇ। ਕਰਨਾ ਕੁਛ ਨਹੀਂ, ਉਹ ਤਾਂ ਫਿਰ ਸੰਵਿਧਾਨ ਦੇ ਥਰੂ ਅੰਡਰ ਆ ਗਏ ਯਾਰ। ਤੁਸੀਂ ਸਾਰਾ ਕੁਛ ਕੀ ਕਰੋਗੇ ਵੀ ਪਹਿਲਾਂ ਸਹੁੰ ਖਾ ਲੈਣੀ ਆ ਤੁਸੀਂ। ਆਹ ਉੱਪਰ ਜੀ ਮਨੀਸ਼ ਸਿਸੋਦੀਆ ਵਰਗੇ ਦੋ ਕੌੜੀ ਦੇ ਲੋਕ, ਯੂਪੀ ਪਤਾ ਨਹੀਂ ਭਈਆ ਪਤਾ ਨਹੀਂ ਕਿੱਥੋਂ ਆ ਗਏ, ਕਹਿੰਦਾ ਵੀ ਪੰਜਾਬ 'ਚ ਤਾਂ ਕਹਿੰਦਾ ਮੈਂ ਸਾਮ ਦਾਮ ਵੋਟਾਂ ਜਿੱਤਣ ਲਈ ਸਾਰਾ ਕੁਛ ਅਸੀਂ ਲਾਵਾਂਗੇ, ਸਾਮ ਦਾਮ ਦੰਡ ਭੇਦ। ਜਦੋਂ ਕਹਿੰਦਾ ਇਹ ਸਾਰਾ ਕੁਝ ਖਤਮ ਹੋ ਗਿਆ ਤਾਂ ਅਸੀਂ ਕੁੱਟ-ਕੁੱਟ ਕੇ ਵੋਟਾਂ ਲੈ ਲਾਂਗੇ ਪੰਜਾਬੀਆਂ ਤੋਂ ਤਾਂ ਜਿੱਤਣ ਲਈ, ਚੋਣ ਜਿੱਤਣ ਲਈ। ਇਹ ਯਾਰ ਸ਼ਰੇਆਮ ਹੀ ਇਹੋ ਜਿਹਾ ਕੁਛ ਕਹੀ ਜਾਂਦਾ। ਮੂਹਰੇ ਪੱਗਾਂ ਬੰਨ੍ਹ ਕੇ ਸਰਦਾਰ ਬੈਠੇ ਨੇ ਉਹਦੇ, ਉਹ ਹੱਸੀ ਜਾਂਦੇ ਨੇ ਉਹਦੀਆਂ ਗੱਲਾਂ 'ਤੇ। ਉਹਨੂੰ ਦੱਲੇ ਨੂੰ ਇਹ ਨਹੀਂ ਪੁੱਛਦਾ ਵੀ ਤੂੰ ਇਹ ਗੱਲ ਕੀ ਕਹਿਣਾ, ਕੁੱਟ-ਕੁੱਟ ਕੇ ਕਿਵੇਂ ਲੈ ਲਏਂਗਾ ਤੂੰ ਵੋਟਾਂ, ਕੌਣ ਆ ਤੂੰ? ਇੱਥੇ ਅਬਦਾਲੀ ਵਰਗੇ ਨਹੀਂ ਰਹੇ, ਇੰਦਰਾ ਗਾਂਧੀ ਵਰਗੇ ਨਹੀਂ ਰਹੇ, ਤੂੰ ਚੀਜ਼ ਕੀ ਆ? ਗੱਲ ਇਹ ਆ ਵੀਰੇ, ਸਿੱਕਾ ਸਾਡਾ ਖੋਟਾ, ਅਸੀਂ ਕਿਸੇ ਨੂੰ ਕੀ ਕਹੀਏ। ਸਾਨੂੰ ਕੋਈ ਪ੍ਰੋਗਰਾਮ ਤਾਂ ਦਿਓ ਨਾ, ਕੌਮ ਨੂੰ ਕੋਈ ਪ੍ਰੋਗਰਾਮ ਤਾਂ ਦਿਓ। ਲੋਕ ਬੱਚੇ ਮੁੰਡੇ ਸਾਰੇ ਅੱਜ ਕੱਲ੍ਹ ਜਿਹੜੇ ਨਵੇਂ ਉਮਰ ਦੇ ਮੁੰਡੇ ਨੇ, ਸਾਰੀ ਕੌਮ, ਸਾਰੀ ਦੀ ਸਾਰੀ ਕੌਮ ਇਹਨਾਂ ਦੇ ਮੂੰਹ ਵੱਲ ਦੇਖਦੀ ਪਈ ਆ।
ਬਾਹਰਲਿਆਂ ਦੀ ਗੱਲ ਪ੍ਰੋਪਰ ਇੱਥੇ ਪਹੁੰਚ ਨਹੀਂ ਰਹੀ। ਜੇ ਉਹਨਾਂ ਦੀ ਗੱਲ ਪਹੁੰਚੇ ਤਾਂ ਇਹਨਾਂ ਦੀ ਢੂਹੀ ਮਾਰਨੀ ਕਿਸੇ ਨੇ, ਕਿਉਂਕਿ ਪ੍ਰੋਗਰਾਮ ਤਾਂ ਉਹੀ ਅਸਲੀ ਲਈ ਫਿਰਦੇ ਨੇ। ਜੇ ਦੇਖਿਆ ਜਾਵੇ, ਇਹਨਾਂ ਕੋਲ ਤਾਂ ਗੱਲਬਾਤ ਹੀ ਨਹੀਂ ਕੋਈ ਰਹੀ। ਇਹ ਤਾਂ ਉਹੀ ਗੱਲਾਂ ਕਰੀ ਜਾਂਦੇ ਨੇ, ਉਹੀ ਸੰਵਿਧਾਨ ਦੇ ਥੱਲੇ ਜਾਣ ਨੂੰ ਵਾਰ-ਵਾਰ ਫਿਰੀ ਜਾਂਦੇ ਨੇ। ਹੁਣ ਸਿਮਰਨਜੀਤ ਮਾਨ ਦੀ ਸੁਣ ਲਓ, ਕਿੰਨਾ ਬਣਿਆ ਹੋਇਆ, ਕੱਦਾ ਬਣਿਆ ਹੋਇਆ, ਉਹਨੇ ਕੀਤਾ ਕੁਛ? ਕੋਈ ਇੱਕ ਚੀਜ਼ ਦੱਸ ਦਿਓ ਵੀ ਹਾਂ ਬਈ ਉਹ ਸਿੱਖੀ ਦੇ ਲਈ ਇੱਕਣ ਕੀ ਪਹਿਲਾਂ ਕੀਤਾ ਉਹ, ਮੰਨ ਲੈਂਦੇ ਹਾਂ ਚੱਲ ਠੀਕ ਆ, ਵੀ ਹੁਣ ਕੀ ਹੋ ਗਿਆ ਫਿਰ? ਹੁਣ ਤਾਂ ਪਾਵਰ 'ਚ ਸੀ। ਪਹਿਲਾਂ ਤੋਂ ਕਹਿੰਦਾ ਹੁੰਦਾ ਮੈਂ ਪਾਵਰ 'ਚ ਨਹੀਂ ਹੈਗਾ, ਮੈਂ ਪਾਵਰ 'ਚ ਆਊਂਗਾ ਫੇਰ ਕਰੂੰਗਾ। ਮੁੱਕਦੀ ਗੱਲ, ਇਹਨਾਂ ਨੇ ਹੁਣ ਜਦੋਂ ਅਕਾਲੀ ਦਲ ਕਰੀ ਜਾਂਦੇ ਨੇ, ਉਹੀ ਅਕਾਲੀ ਦਲ ਉਹ 'ਚ ਸੀ, ਉਹੀ ਉਹ 'ਚ ਸੀ। ਇਹ ਲੋਕ ਇਹਨਾਂ ਨੇ ਕੁਝ ਨਹੀਂ ਸਵਾਰਨਾ ਪੰਜਾਬ ਦਾ। ਇਹਨਾਂ ਨੇ ਸੰਵਿਧਾਨ ਦੀ ਸਹੁੰ ਖਾਣੀ ਆ ਜਦੋਂ ਬਣਨਾ ਵਾ, ਫਿਰ ਇਹਨਾਂ ਨੇ ਬੇੜਾ ਗਰਕ ਹੀ ਕਰਨਾ ਪੰਜਾਬ ਦਾ। ਇਹਨਾਂ ਦੀ ਕਮਜ਼ੋਰੀ ਉਹ ਪਹਿਲਾਂ ਹੀ ਲੱਭ ਲੈਂਦੇ ਨੇ ਕੋਈ ਨਾ ਕੋਈ। ਜਿਵੇਂ ਭਗਵੰਤ ਮਾਨ ਬਹੁਤ ਬੁੜਕਦਾ ਹੁੰਦਾ ਸੀ, ਹੁਣ ਨਹੀਂ ਬੁੜਕਦਾ। ਉਹਨਾਂ ਨੇ ਇਹਦੀ ਕਮਜ਼ੋਰੀ ਲੱਭੀ, ਉਹ 'ਤੇ ਕੰਮ ਕਰਤਾ। ਇਹ ਕੰਮ ਇੱਦਾਂ ਹੀ ਕਰਦੇ ਨੇ। ਹਰ ਬੰਦੇ ਦੀ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਹੈ, ਖਾਸ ਕਰਕੇ ਰਾਜਨੀਤੀ ਕਰਨ ਵਾਲੇ ਕੋਈ ਸਹੀ ਨਹੀਂ ਹੁੰਦੇ ਬੰਦੇ ਮੇਰੇ ਹਿਸਾਬ ਨਾਲ। ਜਿਹੜੇ ਸਹੀ ਹੁੰਦੇ ਨੇ ਉਹਨਾਂ ਦੀ ਇੱਕਣ ਗੱਲਾਂ ਨਹੀਂ ਕਰਨੀਆਂ ਪੈਂਦੀਆਂ, ਉਹਨਾਂ ਦੇ ਮਗਰ ਕਾਫਲੇ ਤੁਰਦੇ ਨੇ। ਸੰਤ ਭਿੰਡਰਾਂ ਵਾਲੇ ਜੀ, ਖਾਲਸਾ ਜੀ ਜਿਵੇਂ ਸੀਗੇ, ਉਹ ਸੀ ਲੀਡਰ, ਉਹਨਾਂ ਨੂੰ ਕਿਹਾ ਜਾ ਸਕਦਾ ਲੀਡਰ। ਇਹ ਥੋੜ੍ਹੀ ਇਹ ਲੀਡਰ ਨਹੀਂ, ਇਹ ਲੰਡੂ ਨੇ, ਗੱਲਾਂ ਕਰਦੇ ਨੇ। ਘੱਟੋ ਘੱਟ ਕੌਮ ਨੂੰ ਇੱਕ ਪ੍ਰੋਗਰਾਮ ਦਿਓ। ਉਹ ਦੇ ਦਿੰਦੇ ਸੀ, ਜਿਵੇਂ ਹਰ ਉਹਨਾਂ ਦੀ ਸਪੀਚ ਦੇ ਵਿੱਚ ਲੋਕ ਕੀਲੇ ਜਾਂਦੇ ਸੀ। ਉਹਨਾਂ ਦੀ ਇੱਕ ਹਰ ਸਪੀਚ ਦੇ ਵਿੱਚ ਇੱਕ ਪ੍ਰੋਗਰਾਮ ਹੁੰਦਾ ਸੀ, ਜੋ ਪ੍ਰੋਗਰਾਮ ਕੌਮ ਉਸ ਹਿਸਾਬ ਨਾਲ ਚੱਲਦੀ ਵੀ ਸੀ। ਹੁਣ ਕਿਤੇ ਇੱਕ ਪਾਸੇ ਦੇਖੋ, ਕੁੜੀ ਦਾ ਨਾਲ ਇੰਨਾ ਕੁਝ ਹੋਇਆ ਜਾਂਦਾ ਵਾ, ਕਦੇ ਕਿਤੇ ਹੋਇਆ, ਕਿਤੇ ਕਿਤੇ ਹੋਇਆ। ਪਾਣੀਆਂ ਦੀ ਗੱਲ ਇਹਨਾਂ ਨੇ ਹਜੇ ਤੱਕ ਉਹ ਨਹੀਂ ਕਰੀ, ਪਾਣੀ ਵੱਧ ਲਿਜਾਈ ਜਾਂਦੇ ਨੇ ਹਜੇ ਤੱਕ ਉਹ, ਠੀਕ ਆ। ਇਹ ਕਹਿੰਦੇ ਅਸੀਂ ਤਾਂ ਪਾਣੀ ਐਂ ਨਹੀਂ ਕਰਾਂਗੇ, ਫਲਾਨਾ ਨਹੀਂ ਕਰਾਂਗੇ। ਉੱਪਰ ਜੀ ਭਗਵੰਤ ਮਾਨ ਕਹਿੰਦਾ ਪਾਣੀ ਅਸੀਂ ਗਾਹਾਂ ਤੱਕ ਭੇਜਾਂਗੇ, ਹੋਰ ਮੱਧ ਪ੍ਰਦੇਸ਼ ਤੱਕ ਭੇਜਾਂਗੇ ਨਹਿਰਾਂ ਕੱਢ ਕੇ। ਉਹ ਯਾਰ, ਤੁਸੀਂ ਪੰਜਾਬ 'ਚ ਪਹਿਲਾਂ ਤਾਂ ਪਾਣੀ ਨਹੀਂ ਆ ਰਿਹਾ ਚੰਗੀ ਤਰ੍ਹਾਂ, ਦਿੰਦੇ ਨਹੀਂ ਪਏ ਉਹ। ਜਿਹੜਾ ਦਿੰਦੇ ਨੇ ਤੂੰ ਉਹ ਵੀ ਕਹਿਣਾ ਸਾਰਾ ਉੱਧਰ ਹੀ ਦੇ ਦਿਓ। ਜਦੋਂ ਤੱਕ ਜਿਹੜਾ ਲੀਡਰ ਆ ਉਹ ਧੁੱਪਾਂ ਨਹੀਂ ਖਾਖਾਂ ਨਹੀਂ ਛਾਣਦਾ, ਓਨਾ ਚਿਰ ਉਹ ਕੌਮ ਦਾ ਕੁਛ ਸਵਾਰ ਨਹੀਂ ਸਕਦਾ। ਇਹ ਆਉਂਦੇ ਨੇ, ਗੱਡੀ 'ਚ ਆਉਂਦੇ ਨੇ, ਬਣੀ ਬਣਾਈ ਸਪੀਚ ਇਹਨਾਂ ਨੂੰ ਦਿੱਤੀ ਹੁੰਦੀ ਆ, ਸਟੇਜ 'ਤੇ ਚੜ੍ਹਦੇ ਨੇ, ਸੁਣਾਉਂਦੇ ਨੇ, ਹਾਂ ਆਪਾਂ ਐਂ ਕਰ ਦਾਂਗੇ ਜੀ, ਉਹ ਕਰ ਦਾਂਗੇ, ਆਪਾਂ ਚੱਕ ਦਾਂਗੇ ਫੱਟੇ, ਰੱਖ ਦਾਂਗੇ ਫੱਟੇ। ਬਸ ਮੂਹਰੇ ਬੈਠੇ ਚਾਰ ਕੁ ਲੰਡੂ ਲਿਆਂਦੇ ਹੁੰਦੇ ਨੇ, ਜ਼ਿਆਦਾ ਅਫੀਮ ਮਾਲ ਮੂਲ ਖਿਲਾ ਕੇ ਉਹਨਾਂ ਨੂੰ ਲਿਆਂਦਾ ਹੁੰਦਾ। ਬਸ ਆਪਾਂ ਸਮੱਗਰੀਆਂ ਪੂਰੀਆਂ ਫਿੱਟ ਕਰਕੇ ਉਹ ਹਾਂ ਜੀ ਜੈ ਮੁਰਦਾਬਾਦ ਮੁਰਦਾਬਾਦ ਕਰਕੇ ਚਲੋ ਜੀ। ਉਦੋਂ ਬਾਅਦ ਉਤਰੇ ਗੱਡੀ 'ਚ, ਏਸੀ ਗੱਡੀ 'ਚ ਬਹਿ ਕੇ ਜਾ ਕੇ ਆਪਣੇ ਦਫ਼ਤਰ 'ਚ ਏਸੀ ਰੂਮ 'ਚ ਬੈਠੇ, ਉੱਥੇ ਚਾਹ ਪਾਣੀ ਪੀਤਾ, ਉਦੋਂ ਬਾਅਦ ਸ਼ਾਮ ਨੂੰ ਘਰੇ ਚਲੇ ਗਏ। ਚਲ ਆਹ ਗੱਲ ਆ।
ਇਹੀ ਕੁਛ ਕਰ ਰਹੇ ਨੇ। ਇਹ ਕੀ ਪ੍ਰੋਗਰਾਮ ਦੇ ਰਹੇ ਕੌਮ ਨੂੰ? ਇਹ ਕੀ ਕਰ ਰਹੇ ਨੇ? ਕਿਹੜਾ ਮਿਸ਼ਨ 'ਤੇ ਚੱਲ ਰਹੇ ਨੇ ਵੀ ਹਾਂ ਵੀ ਆਪਾਂ ਚੱਲਣਾ ਇੱਥੇ ਯਾਰ। ਚੰਡੀਗੜ੍ਹ ਉੱਥੇ ਬੈਠੇ ਨੇ ਵਿਚਾਰੇ, ਉਸ ਕੌਮੀ ਇਨਸਾਫ ਮੋਰਚਾ, ਉਹਦੀ ਉਹ ਗੱਲ ਕਰਕੇ ਲੈ ਜਾਂਦੇ, ਲੈ ਕੇ ਬਹਿ ਜਾਂਦੇ ਵੀ ਅਸੀਂ ਤਾਂ ਇੱਥੇ ਹੀ ਬੈਠਣਾ ਹੁਣ, ਇੱਦੋਂ ਅੱਗੇ ਜਾਣਾ ਹੀ ਨਹੀਂ। ਪਰ ਨਹੀਂ, ਇਹ ਸਾਰੇ ਉਹੀ ਲੋਕ ਨੇ। ਜਦ ਮਨੀਸ਼ ਸਿਸੋਦੀਆ ਵਰਗੇ ਦਾ ਕਿਸੇ ਨੇ ਵਿਰੋਧ ਤੱਕ ਨਹੀਂ ਕੀਤਾ, ਹੋਰ ਵੀ ਬਥੇਰੇ ਲੀਡਰ ਨੇ ਜਿਹੜੇ ਪੰਜਾਬ ਦੇ ਲੋਕ ਕਦੇ ਸਿੱਖੀ ਬਾਰੇ, ਕਦੇ ਕੁਛ ਬਾਰੇ ਖਿਲਾਫ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਨੇ। ਇਹ ਕਦੇ ਉਹਨਾਂ ਦੇ ਖਿਲਾਫ ਤਾਂ ਕੁਛ ਬੋਲਦੇ ਨਹੀਂ ਵੀ ਹਾਂ ਵੀ ਇਹ ਭਾਈ ਆਹ ਚੀਜ਼ ਗਲਤ ਕਹਿੰਦੇ ਨੇ, ਕਿਵੇਂ ਕਹਿਤੀ ਇਹਨਾਂ ਨੇ ਆਹ ਗੱਲ। ਉੱਥੇ ਤਾਂ ਚੂੰ ਨਹੀਂ ਕਰਦੇ ਯਾਰ। ਇਹ ਕੀ ਪੰਜਾਬ ਦਾ ਸਵਾਰਨਗੇ ਫਿਰ? ਤੁਸੀਂ ਆਪ ਦੇਖੋ, ਜਿਹੜੇ ਕਿਸੇ ਦੇ ਬਿਆਨ ਦਾ ਵਿਰੋਧ ਨਹੀਂ ਕਰ ਸਕਦੇ, ਕਿਸੇ ਦੇ ਦਿੱਤੇ ਗਏ ਬਿਆਨ, ਕਦੇ ਕੋਈ ਸਿੱਖੀ ਦੇ ਵਿਰੋਧ 'ਚ ਬਿਆਨ ਦਿੰਦਾ ਵਾ, ਕਦੇ ਕੋਈ ਗੁਰਬਾਣੀ 'ਤੇ ਦਿੰਦਾ ਵਾ, ਕਦੇ ਕੋਈ ਸਾਡੀ ਰਹਿਤ ਮਰਿਆਦਾ 'ਤੇ ਦਿੰਦਾ ਵਾ, ਕਦੇ ਸਾਡੇ ਕੋਈ ਗੁਰਦੁਆਰਿਆਂ 'ਤੇ ਦਿੰਦਾ। ਹੁਣ ਪਟਿਆਲੇ 'ਚ ਗੁਰਦੁਆਰਾ ਢਾਤਾ ਇਹਨਾਂ ਨੇ, ਕੀ ਕਰਤਾ ਇਹਨਾਂ ਨੇ ਹਜੇ ਤੱਕ? ਮੇਰੇ ਹਿਸਾਬ ਨਾਲ ਤਾਂ ਕੋਈ ਲੱਗਿਆ ਨਹੀਂ ਹੈਗਾ ਵੀ ਐਕਸ਼ਨ ਜਿਹੜਾ ਇਹਨਾਂ ਨੇ ਲਿਆ ਹੋਵੇ। ਉੱਪਰ ਜੀ ਉਹ ਸਾਰੇ ਮੋਨੇ ਨੇ, ਕਿਸੇ ਦੇ ਉਹ ਨਹੀਂ ਹੈਗੇ ਵਾਲ, ਜਾਣੀ ਸਾਰੇ ਵਾਲ ਕੱਟੇ ਹੋਏ ਨੇ, ਉਵੇਂ ਅੰਦਰ ਵੜ ਵੜ ਕੇ ਢਾਈ ਜਾਂਦੇ ਨੇ, ਉਹ ਲਲਕਾਰੇ ਮਾਰੀ ਜਾਂਦੇ, ਇਸ ਤਰ੍ਹਾਂ ਕਰਾਂਗੇ। ਯਾਰ ਅਗਲੇ ਸ਼ਰੇਆਮ ਕਹੀ ਜਾਂਦੇ ਤੁਹਾਨੂੰ ਕੁੱਟ ਕੁੱਟ ਕੇ ਅਸੀਂ ਵੋਟਾਂ ਲੈ ਲਾਂਗੇ। ਯਾਰ ਦੱਸ ਇਹ ਕੀ ਚੀਜ਼ ਹੈ? ਮਨੀਸ਼ ਸਿਸੋਦੀਆ, ਉਹ ਅਮਨ ਅਰੋੜਾ ਹੋਇਆ, ਗੰਜਾ ਜਿਹਾ ਪਤਾ ਨਹੀਂ ਕਿੱਥੋਂ ਲਿਆਂਦਾ। ਇਹ ਸਾਰੇ ਬੰਦੇ ਇਹਨਾਂ 'ਚ ਦੇਖ ਲਓ, ਮਨੀਸ਼ ਸਿਸੋਦੀਆ, ਅਮਨ ਅਰੋੜਾ, ਇੱਕ ਉਹ ਪਤਾ ਨਹੀਂ ਕਿਹੜਾ ਗੋਇਲ ਆ, ਮਨੀਸ਼ ਸਤੀਸ਼ ਗੋਇਲ ਪਤਾ ਨਹੀਂ ਕਿਹੜੀ ਆ। ਇਹ ਸਾਰੇ ਦੇ ਸਾਰੇ ਇਹਨਾਂ 'ਚ ਕੋਈ ਸਰਦਾਰ ਹੈ? ਨਾਲੇ ਹੈ ਬਾਹਰਲੇ ਨੇ। ਉੱਪਰ ਦੀ ਉਹ ਪੰਜਾਬ ਦੇ ਪੈਸੇ 'ਤੇ ਐਸ਼ ਕਰਦਾ ਵਾ ਕੇਜਰੀਵਾਲ, ਉਹ ਗਾਹਾਂ ਆਪਣਾ ਭਗਵੰਤ ਕੁਛ ਨਹੀਂ ਪਾਇਆ ਤਾਂ ਭੰਤ ਆ, ਬਸ ਉਹੀ ਚੁਟਕਲੇ ਸੁਣਾਉਣ ਜੋਗਾ ਹੀ ਰਹਿ ਗਿਆ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਿਓ ਜੀ, ਧੰਨਵਾਦ।